ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਅੱਠਵਾਲ। ਇੱਥੇ ਹੈਗੀਆਂ ਝੋਟੀਆਂ ਅੱਜ 6-7 ਝੋਟੀਆਂ ਸੇਲ ਤੇ ਬਹੁਤ ਜ਼ਿਆਦੀ ਚੰਗੀ ਕੁਆਲਿਟੀ ਦੀਆਂ ਵਾ। ਸਾਰਾ ਹਰਿਆਣੇ ਦਾ ਹੀ ਮਾਲ ਇਹਨਾਂ ਕੋਲ ਬਾਈ ਹੋਰਾਂ ਕੋਲ। ਤੇ ਆਜੋ ਕਰਦੇ ਆ ਗੱਲ ਤੇ ਕੀ ਪ੍ਰਾਈਜ਼ ਇਹਨਾਂ ਝੋਟੀਆਂ ਦਾ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਚਾਲ ਜੀ? ਠੀਕ ਠਾਕ ਜੇ?
ਹੋਰ ਸੁਣਾਓ, ਕੀ ਹਾਲ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਕਿੰਨੀਆਂ ਝੋਟੀਆਂ ਅੱਜ?
ਨਗ ਆਪਣੇ ਕੋਲ 16-17 ਵਾ।
ਠੀਕ ਹੈ, ਠੀਕ ਹੈ।
ਤੇ ਆਪਾਂ 7-8 ਨਗ ਪਾਉਣੇ ਆ।
ਠੀਕ ਹੈ।
ਤੇ ਰੇਟ ਬਹੁਤ ਬਹੁਤ ਜਾਇਜ਼ ਅੱਜ ਪਾਉਣੇ ਆ ਤੇ ਟੌਪ ਕੁਆਲਿਟੀ ਦੀਆਂ ਝੋਟੀਆਂ, ਬਹੁਤ ਬਹੁਤ ਚੰਗੀ ਬਰੀਡ ਦੀਆਂ।
ਹਾਂਜੀ, ਹਾਂਜੀ।
ਤੇ ਇੱਕ ਆਪਣੇ ਕੋਲ ਹਰਿਆਣੇ ਦੀ ਝੋਟੀ ਆਈ ਆ ਹੁਣੇ ਹੀ ਅਜੇ।
ਅੱਛਾ ਜੀ।
5 ਕਿਲੋ ਦੁੱਧ ਆ ਤੇ 1.75 ਮਹੀਨਿਆਂ ਦੀ ਬਣੀ ਆ।
ਬਣੀ ਹੈ।
ਚੈੱਕ ਪਾਸ ਨਹੀਂ ਹੈਗੀ। ਵੱਡਾ ਕੱਦ, ਚੰਗੀ ਬਰੀਡ ਦੀ ਝੋਟੀ, ਕੱਦ ਕਾਠ ਵਾਲੀ।
ਠੀਕ ਹੈ, ਠੀਕ ਹੈ। ਤੇ ਹੁਣ ਪਹਿਲੇ ਤਾਜ਼ੀਆਂ ਸੂਈਆਂ ਚਾਲੂ ਕਰਨਾ?
ਤਾਜ਼ੀਆਂ ਸੂਈਆਂ ਤੋਂ ਕਰ ਦਈਏ।
ਪਹਿਲਾਂ ਤਾਜ਼ੀਆਂ ਸੂਈਆਂ, ਫੇਰ ਐਂਡ ਤੇ ਵਿਖਾਉਂਦੇ ਹੋ ਝੋਟੀ।
ਹਾਂਜੀ।
ਠੀਕ ਹੈ। ਆਹ ਝੋਟੀ ਕਿੱਦਾਂ ਜੀ?
ਇਹ ਬਾਠ ਸਾਹਿਬ ਤਾਜ਼ੀ ਸੂਈ ਆ, ਪਹਿਲਾ ਸੂਆ ਵਾ।
ਹਾਂਜੀ।
ਤੇ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ, 13 ਕਿਲੋ ਦੁੱਧ ਤਿਆਰ ਹੈ ਇਹਦੇ।
13 ਕਿਲੋ। ਖੋਲ ਦਿਓ ਜੀ, ਖੋਲ ਕੇ ਵਿਖਾਉਂਦੇ ਤੁਹਾਨੂੰ। ਇਹਦੇ ਪਿੱਛੇ ਕੱਟਾ ਤੇ ਕੱਟੀ ਏ?
ਇਹਦੇ ਪਿੱਛੇ ਕੱਟਾ ਜੀ।
ਕੱਟਾ, ਠੀਕ ਹੈ ਜੀ। ਇੱਧਰ ਤੁਹਾਨੂੰ ਤੋਰ ਕੇ ਵਿਖਾਉਂਦੇ ਝੋਟੀ।
ਕੱਟਾ ਬਹੁਤ ਚੰਗੀ ਨਸਲ ਦਾ।
ਠੀਕ ਹੈ, ਠੀਕ। ਆ ਵੇਖੋ ਝੋਟੀ, ਕੱਦ ਕਾਠ ਬਹੁਤ ਚੰਗਾ ਝੋਟੀ ਨੂੰ, ਅਗਾੜੀ ਪਿਛਾੜੀ ਬਣੀ ਹੈ। ਆ ਵੇਖੋ, ਇੱਧਰ ਐਨੂੰ ਘੁਮਾ ਦਿਓ। ਆ ਵੇਖੋ ਝੋਟੀ ਨੂੰ, ਅਗਾੜੀ ਪਿਛਾੜੀ ਲੇਵਾ ਵੇਖੋ। ਹਾਂ। ਤੇ ਇਹਦਾ ਝੋਟੀ ਦਾ ਕੀ ਜੇ?
ਬਾਠ ਸਾਹਿਬ, ਦੋ ਦੰਦ ਆ ਪਿਓਰ ਮੂੰਹ ਤੋਂ।
ਹਾਂਜੀ, ਹਾਂਜੀ।
ਤੇ ਅੱਜ ਚੌਥਾ ਪੰਜਵਾਂ ਦਿਨ ਆ, 13 ਕਿਲੋ ਦੁੱਧ ਤਿਆਰ ਹੈ। ਦੇਖੋ, ਬਹੁਤ ਚੰਗੀ ਕੁਆਲਿਟੀ ਦੀ, ਸੀਲ ਠੰਡੀ।
ਸੀਲ ਵੇਖੋ, ਆ ਆ ਵੇਖੋ, ਬਹੁਤ ਚੰਗੀ ਮੋਟੀ ਧਾਰ।
ਇੱਧਰ ਵੇਖੋ।
ਬਹਿ ਜਾਓ ਭਾਵੇਂ, ਕੋਈ ਨਹੀਂ।
ਮੈਂ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਬਾਠ ਸਾਹਿਬ। ਬਹੁਤ ਚੰਗੀ ਕੁਆਲਿਟੀ ਦੀ ਆ।
ਹਾਂਜੀ, ਹਾਂਜੀ।
ਚੋਣ ਰੂੰ ਵਰਗੀ ਪੋਲੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਹਾਂਜੀ। ਤੇ ਇਹਦਾ ਰੇਟ?
ਇਹਦਾ ਰੇਟ ਤੇ ਬਾਠ ਸਾਹਿਬ 1.55 ਕਰਦੇ ਆ।
1 ਲੱਖ 55। ਦੇਣੀ ਕਿੰਨੇ ਦੀ ਹੈ?
ਡੇਢ ਦੀ ਪਹੁੰਚ ਕਰ ਦਾਂਗੇ ਪੂਰੇ ਪੰਜਾਬ 'ਚ, ਜਿੱਥੇ ਕੋਈ ਮਰਜ਼ੀ ਭੈਣ ਭਰਾ ਮੰਗਾ ਲੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
1.5 ਲੱਖ 'ਚ ਪਹੁੰਚ ਕਰਾਂਗੇ।
ਪਹੁੰਚ ਕਰ ਦਾਂਗੇ।
ਹਾਂਜੀ।
ਝੋਟੀ ਨੂੰ ਲੇਵਾ ਵੇਖੋ, ਤੁਸੀਂ ਚੈੱਕ ਕਰ ਲਓ। ਆ ਵੇਖੋ ਅਗਾੜੀ ਪਿਛਾੜੀ ਮਾੜੀ ਹਿੱਕ ਦੇ। ਆ ਵੇਖੋ। ਠੀਕ ਹੈ।
ਬਲੈਡਰ ਲਾਈ ਫਿਰਦੀ ਆ।
ਹਾਂਜੀ, ਹਾਂਜੀ, ਹਾਂਜੀ। ਤੇ ਦੂਜੇ ਨੰਬਰ ਦੀ?
ਇਹ ਵੀ ਪਹਿਲਾ ਸੂਆ, ਦੋ ਦੰਦ ਆ।
ਦੋ ਦੰਦ।
11 ਕਿਲੋ ਦਾ 10 ਦੱਸ ਕੇ ਦਵਾਂਗੇ ਬਾਠ ਸਾਹਿਬ। ਅੱਜ ਤੀਜਾ ਦਿਨ ਸੂਈ ਨੂੰ ਆ, ਕੱਟੀ ਮਗਰ ਆ।
ਠੀਕ ਹੈ।
ਆਹ ਕੱਟੀ ਜੇ।
ਆਹ ਕੱਟੀ ਜੇ ਦੀ।
ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਬੈਠੀ ਰਹਿਣ ਦੇ। ਤੇ ਖੋਲ ਦਿਓ ਮਹੀਂ। ਐਨੂੰ ਕਰ। ਆਹ ਵੇਖੋ ਝੋਟੀ ਨੂੰ ਲੇਵਾ ਸਾਫ ਹੀ ਇਹਨੂੰ ਵੀ ਲੱਗਾ।
ਠੰਡੀ ਫੱਟੀ ਰੱਖ ਕੇ ਚੋ ਕੇ ਲੈ ਕੇ ਜਾਣ ਭੈਣ ਭਰਾ।
ਠੀਕ ਹੈ ਜੀ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ।
ਹਾਂਜੀ ਹਾਂਜੀ। ਆਉਣ ਦਿਓ ਜੀ। ਸਿੰਗ ਕੁਆਲਿਟੀ ਚੈੱਕ ਕਰੋ ਤੁਸੀਂ। ਹਾਂ। ਤੇ ਇਹਦਾ ਰਾਣੀ?
ਇਹਦਾ ਬਾਠ ਸਾਹਿਬ ਮੁੱਲ ਤੇ 1.5 ਕਰਦੇ ਆ।
ਹਾਂਜੀ।
ਹਾਂ ਨਾ ਪੂਰੇ ਲੱਖ ਦੀ ਝੋਟੀ ਦਵਾਂਗੇ। ਬਹੁਤ ਚੰਗੀ ਕੁਆਲਿਟੀ ਦੀ, ਵੇਖੋ ਲੇਵਾ।
ਆਹ ਵੇਖੋ। ਠੀਕ ਹੈ ਜੀ। ਇਹ ਲੱਖ ਦੀ ਪਹੁੰਚ?
ਪਹੁੰਚ ਕਰ ਦਾਂਗੇ ਬਾਠ ਸਾਹਿਬ।
ਠੀਕ ਹੈ।
50 ਕਿਲੋਮੀਟਰ ਚ ਪੂਰੇ ਲੱਖ ਚ।
ਪੰਜਾਬ 'ਚ ਹੀ ਕਰ ਦਾਂਗੇ ਕਿ?
ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਤੀਜੇ ਨੰਬਰ ਦੀ?
ਇਹਦੇ ਕੋਲ 13 ਕਿਲੋ ਬੌਲੀ ਆ।
ਠੀਕ ਹੈ, ਲੈ ਆਓ, ਖੋਲ ਲਿਆਓ।
ਆ ਇਹਦਾ ਬੱਚਾ ਜੇ, ਬਿਲਕੁਲ ਨਾੜੂ ਤੇ ਕੱਟਾ।
ਨਾੜੂ ਤੇ ਕੱਟਾ ਜੇ, ਆ ਵੇਖੋ।
ਪਰਸੋਂ ਦੀ ਸੂਈ, 13 ਕਿਲੋ ਬੌਲੀ ਆ।
ਹਾਂਜੀ ਹਾਂਜੀ, ਨਾੜੂ ਤੇ ਜੀ ਕੱਟਾ। ਇੱਧਰ ਦੇਖੋ। ਵੱਡੀ ਹੈ ਕੱਦ ਕਾਠ ਦੀ। ਲੈ। ਝੋਟੀ ਨੂੰ ਥਣ ਥੁਣ ਬੜਾ ਚੰਗਾ ਇਹਨੂੰ। ਹਾਂ। ਤੇ ਇਹਦਾ ਰਾਣੇ ਵੀਰ ਜੀ?
ਇਹਦਾ ਬਾਠ ਸਾਹਿਬ ਮੁੱਲ ਤੇ 1.45 ਕਰਦੇ ਆ ਝੋਟੀ ਦਾ।
ਹਾਂਜੀ ਹਾਂਜੀ।
ਹਾਂ ਨਾ 40 ਦੀ ਝੋਟੀ ਦੇ ਦਾਂਗੇ, ਦੁੱਧ 15-16 ਕਿਲੋ ਪਹਿਲਣ ਨੇ ਚਵਾਇਆ, ਦੂਜਾ ਸੂਆ ਜੀ।
ਠੀਕ ਹੈ, ਠੀਕ। ਤੇ ਛੋੜ?
ਛੋੜ 2000 ਰੁਪਈਆ ਕਰ ਦਾਂਗੇ।
ਠੀਕ ਹੈ, ਠੀਕ। ਆ ਜਾਓ, ਚੌਥੇ ਨੰਬਰ ਤੇ ਆ ਜਾਓ।
ਇਹ ਪਹਿਲਾ ਸੂਆ, ਦੋ ਦੰਦ ਕੱਟੀ ਆ।
ਦੋ ਦੰਦ। ਤੇ ਇੱਧਰ ਵੇਖੋ, ਥਣ ਤੁਹਾਨੂੰ ਚੈੱਕ ਕਰਾਉਂਦੇ ਆ, ਦੂਜਣ ਵਾਲਾ ਥਣ ਲੱਗਾ ਜੀ। ਆ ਝੋਟੀ ਨੂੰ ਲੇਵਾ ਚੈੱਕ ਕਰੋ, ਬਹੁਤ ਚੰਗੀ ਸਫਾਈਆਂ 'ਚ। ਆਹ ਵੇਖੋ ਉੱਤੋਂ ਤੇ ਥੱਲੇ ਨੂੰ ਜਾਂ ਦੇ ਇੱਥੇ ਐਨੂੰ ਕਰਦੇ ਸਿੰਗ ਮਾਰਿਆ ਵਿਖਾ ਲਈ ਲਾਗੋਂ।
ਸਿੰਘ ਤੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਹੈ।
ਆਹ ਵੇਖੋ ਸੋਟਾ ਸਿੰਗ।
ਇਹ ਵੀ ਬਾਠ ਸਾਹਿਬ ਬਹੁਤ ਚੰਗੀ ਕੁਆਲਿਟੀ ਦੀ, ਥਣ ਵੇਖੋ ਕੱਟੀ ਨੂੰ ਕੀ ਲੱਗਾ।
ਹਾਂਜੀ ਹਾਂਜੀ।
ਤੇ ਲੇਵੇ ਦੀ ਬਹੁਤ ਖਬਰਦਾਰ ਆ, 15-16 ਕਿਲੋ ਦੁੱਧ ਝੋਟੀ ਚਵਾਊਗੀ ਮੈਲਾ ਮਾਰ ਕੇ।
ਤੇ ਇਹਦਾ ਰੇਟ?
ਇਹਦਾ ਬਾਠ ਸਾਹਿਬ 1.42 ਮੁੱਲ ਆ, ਹਾਂ ਨਾ 40 ਦੀ ਦੇ ਦਾਂਗੇ।
ਹਾਂਜੀ। 40 ਦੀ। ਇਹ ਵੀ 2000 ਕਰਦੀ ਹੈ, 3 ਕਰਦੀ?
ਜਿਹੜਾ Batth deiry farm ਨੂੰ ਲਾਇਕ ਤੇ ਸ਼ੇਅਰ ਚੰਗੇ ਵਧੀਆ ਕਮੈਂਟ ਕਰਕੇ ਆਊਗਾ, 2000 ਰੁਪਇਆ ਛੋਟ ਕਰ ਦਾਂਗੇ ਹੋਰ।
ਹਾਂਜੀ। ਠੀਕ ਹੈ ਜੀ।
1.38 ਦੀ ਝੋਟੀ ਦੇ ਦਾਂਗੇ, ਦਿੰਦਾ ਨਹੀਂ ਕੋਈ ਪਰ ਦਵਾਂਗੇ।
ਠੀਕ। ਤੀਜੇ ਨੰਬਰ ਵਾਲੀ ਵੀ ਇੰਨੇ ਦੀ ਤੇ ਚੌਥੇ ਨੰਬਰ ਵਾਲੀ ਵੀ ਇੰਨੇ ਦੀ।
ਹਾਂਜੀ।
ਠੀਕ ਹੈ ਜੀ। ਤੇ ਆ ਪੰਜਵਾਂ ਨੰਬਰ।
ਇਹ ਵੀ ਆਪਾਂ ਜਾਇਜ਼ ਭਾਅ ਪਾ ਦੇਣੇ, ਇਹ ਵੀ ਪਹਿਲਾ ਸੂਆ ਜੀ।
ਪਹਿਲਾ ਸੂਆ ਤੇ ਆ ਵੇਖੋ ਤੁਸੀਂ।
ਹਾਂਜੀ।
ਇੱਥੋਂ ਐਨੂੰ ਆਉਣ ਦਬਾ ਫੇਰ ਉੱਥੋਂ ਘੁਮਾ ਲੈ ਜੀ। ਆ ਵੇਖੋ, ਆ ਵੇਖੋ ਸਾਰੀਆਂ ਤਾਜ਼ੀਆਂ ਸੂਈਆਂ ਵਾ, ਨਾੜੂ ਤੇ ਆ ਕੁਛ ਬੱਚੇ। ਇਹਦੇ ਕੋਲ ਦੁੱਧ ਕਿੰਨਾ ਹਾਜ਼ਰ ਹੋਣਾ?
ਇਹਦੇ ਕੋਲ 11 ਕਿਲੋ,
11 ਕਿਲੋ। ਇਹਦੇ ਕੋਲ ਝੋਟੀ ਚਵਾ ਜੂਗੀ ਉਹਦਾ 12-13 ਕਿਲੋ ਰਮਾਨ ਨਾਲ ਚਵਾ ਜੂ।
12-13 ਕਿਲੋ ਝੋਟੀ ਚਵਾ ਜੂਗੀ ਰਾਮ।
ਹਾਂਜੀ ਹਾਂਜੀ। ਤੇ ਇਹਦਾ ਰੇਟ?
ਇਹਦਾ ਬਾਠ ਸਾਹਿਬ 1.22।
1.22।
ਹਾਂਜੀ।
ਤੇ ਜਾਇਜ਼?
ਛੋਟ 2000 ਰੁਪਈਆ ਕਰ ਦਾਂਗੇ।
20 ਦੀ।
ਹਾਂਜੀ।
ਠੀਕ ਹੈ ਜੀ।
ਮੌਕੇ ਤੇ ਹੋਰ 1000 ਛੱਡ ਦਾਂਗੇ ਜਿਹੜਾ ਕੋਈ ਭੈਣ ਭਰਾ ਆਊਗਾ।
ਮੌਕੇ ਤੇ ਹੋਰ ਮਾਨਤਾਨ ਕਰ ਦਿਓ ਕਿ ਭੈਣ ਭਰਾ ਦਾ।
ਹਾਂਜੀ।
ਆਹ ਵੇਖੋ ਗਾਂਹ ਪਛਾਂ ਵੇਖੋ ਕਿੰਨੀ ਬਣੀ ਹੈ ਝੋਟੀ।
ਲੇਵਾ ਬਹੁਤ ਜ਼ਿਆਦਾ ਝੋਟੀ ਦਾ, ਅਜੇ ਖਾ ਪੀ ਕੇ ਬਣਨੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ
ਕੱਟੀ ਮਗਰ ਆ, ਬਹੁਤ ਚੰਗੀ।
ਆਹ ਐਂਡਰਲੀ ਜਿਹੜੀ 6ਵੇਂ ਨੰਬਰ ਤੇ।
ਇਹ ਵੀ ਪਹਿਲਾ ਸੂਆ, ਚਾਰ ਦੰਦ ਆ, ਚੌਕ ਦੀ ਦੰਦੀ ਬਰਾਬਰ ਨਹੀਂ ਝੋਟੀ ਨੇ ਕੀਤੀ।
ਹਾਂ ਠੀਕ ਹੈ।
ਇਹਦੇ ਕੋਲ 13 ਜਾਂ 12 ਦੱਸ ਕੇ ਦਵਾਂਗੇ।
13 ਹੈ 12 ਨਾਲ ਘੱਲਣੀ ਹੈ ਝੋਟੀ। ਆ
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਬਾਠ ਸਾਹਿਬ, ਬਹੁਤ ਚੰਗੀ ਕੁਆਲਿਟੀ ਦੀ ਆ।
ਵੇਖੋ, ਭਲੀ ਪਲਾਈ ਹੈ ਝੋਟੀ, ਵੇਖੋ ਚੰਗੀ ਇੱਧਰ ਵੇਖੋ, ਭਲੀ ਹਾਈਟ ਵੀ ਚੰਗੀ ਵੱਡੀ ਹੈ। ਇਹਨੂੰ ਲੈ ਆਓ। ਇਹਦੇ ਕੋਲ ਕਿੰਨਾ ਹਾਜ਼ਰ ਦੁੱਧ ਭਲਾ ਕਹਿਣ ਡੇ ਸੀ?
ਇਹਦੇ ਕੋਲ 12 ਕਿਲੋ ਹੈ, 13 12 ਦੱਸ ਕੇ ਦਵਾਂਗੇ ਬਾਠ ਸਾਹਿਬ।
ਹਾਂ, 13 12 ਲੀਟਰਾਂ ਨਾਲ ਘੱਲਣੀ ਏ ਝੋਟੀ ਵੀ ਪਾਜੂ ਰਮਾਨ 13 14 14 ਕਿਲੋ।
ਕੱਦ ਕਾਠ ਬਹੁਤ ਚੰਗੀ ਆ, ਚੋਣ ਜਿਹੜਾ ਭੈਣ ਭਰਾ ਬਹਿ ਜੂਗਾ ਨਾ ਯਾਦ ਕਰੂਗਾ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਹਾਂਜੀ ਹਾਂਜੀ। ਤੇ ਇਹਦਾ ਰੇਟ?
ਇਹਦਾ ਬਾਠ ਸਾਹਿਬ ਬਿਲਕੁਲ ਜਾਇਜ਼ ਜਿਹੜਾ 1.32 ਮੁੱਲ ਕਰਦੇ ਆ।
1,32,000।
ਹਾਂਜੀ, ਹਾਂ ਨਾ 30,000 ਦੀ ਦੇ ਦਾਂਗੇ, ਕਰ ਦਾਂਗੇ ਬਾਠ ਸਾਹਿਬ।
30 ਦੋ ਹੋਰ ਛੋੜ ਕਰਦੇ। ਠੀਕ ਹੈ, ਠੀਕ।
1.28 ਦੀ ਝੋਟੀ ਘੱਲਾਂਗੇ, ਬਹੁਤ ਚੰਗੀ ਕੁਆਲਿਟੀ ਦੀ।
1,28,000 ਦੀ ਝੋਟੀ ਵੇਖੋ, ਜਿਆਦੀ ਵੱਡੀ ਆ।
ਹਾਂਜੀ,
ਤੇ ਆਹ ਜਿਹੜੀ ਤੁਸੀਂ ਆਖਣ ਦੇ ਇੱਕ,
ਇੱਕ ਆਹ ਵੱਡੀ ਝੋਟੀ ਵਿਖਾ ਲਾਂਗੇ।
ਅੱਛਾ ਜੀ, ਇਹ ਵੀ ਵਿਖਾਣੀ।
ਇਹਦੇ ਕੋਲ 14 ਕਿਲੋ ਦੁੱਧ ਆ, 16-17 ਕਿਲੋ ਦੁੱਧ ਚਵਾਊਗੀ ਝੋਟੀ, ਬਹੁਤ ਚੰਗੀ ਕੁਆਲਿਟੀ, ਦੂਜਾ ਸੂਆ ਵਾ।
ਅੱਛਾ ਜੀ, ਠੀਕ ਹੈ।
ਆਉਣ ਦਾ ਕਰਕੇ ਗੱਡੀ 'ਚ ਮਾੜੀ ਜਿਹੀ ਇੱਕ ਸਾਈਡ ਤੇ ਭਲ ਕਰ ਗਈ ਆ।
ਹਾਂਜੀ ਹਾਂਜੀ।
ਝੋਟੀ ਬਹੁਤ ਚੰਗੀ ਕੁਆਲਿਟੀ ਦੀ ਆ ਬਾਠ ਸਾਹਿਬ, ਵੱਡਾ ਕੱਦ ਆ।
ਤੇ ਇਹਦਾ ਰੇਟ ਕੀ ਹੈ?
ਇਹਦਾ 1.75 ਮੁੱਲ ਕਰਦੇ ਆ।
ਹਾਂਜੀ,
ਇਹਦੇ ਚੋਂ ਆਪਾਂ 1000 ਨਹੀਂ ਛੱਡਣਾ, 2 ਨਹੀਂ ਛੱਡਣਾ, 5000 ਰੁਪਈਆ ਛੋਟ ਕਰਾਂਗੇ। ਲੇਵਾ ਵੇਖ ਲਓ,
ਠੀਕ ਹੈ, ਠੀਕ।
ਕੱਟ ਵਾਲਾ ਲੇਵਾ ਵਾ, ਬਹੁਤ ਚੰਗੀ ਕੁਆਲਿਟੀ।
ਮਾਨ ਤਾਨ ਹੋਰ ਹੋਊਗਾ, ਇੱਕ ਵਾਰੀ ਇੱਥੇ ਆ ਜਾਣ ਜਾਂ ਫੋਨ ਤੇ ਕਰ ਲੈਣ।
ਮੌਕੇ ਤੇ ਹਾਂਜੀ ਮਾਨਦਾਨ ਕਰ ਦਾਂਗੇ।
ਹਾਂਜੀ, ਮੌਕੇ ਤੇ ਕਰ ਦਾਂਗੇ। ਠੀਕ ਹੈ, ਠੀਕ।
ਬਹੁਤ ਚੰਗੀ ਕੁਆਲਿਟੀ ਦੀ, ਜਿਹੜਾ ਭੈਣ ਭਰਾ ਲੈ ਜੂ ਯਾਦ ਕਰੂਗਾ।
ਹਾਂਜੀ ਹਾਂਜੀ। ਤੇ ਆਹ ਝੋਟੀ ਉੱਧਰ ਦੂਜੇ ਨੰਬਰ ਤੇ ਕਹਿੰਦੇ ਆ ਵੀ ਵੇਖਣੀ ਆ, ਹੋਰ ਵੀ ਹੈਗੀਆਂ ਝੋਟੀਆਂ ਤਾਂ।
ਹਾਂਜੀ, ਮਾਂ ਤੇ ਹੋਰ ਵੀ ਆ, ਇਹ ਅੱਜ ਆਈਆਂ ਵਾ ਝੋਟੀਆਂ ਸਾਰੀਆਂ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਵਾ।
ਹਾਂਜੀ,
ਬਾਠ ਸਾਹਿਬ ਆਹ ਝੋਟੀ ਜਿਹੜੀ ਆ 20 ਦਿਨ ਕੱਚੀ ਆ ਤੇ ਦੂਜਾ ਸੂਆ ਵਾ, ਤੇ ਇਹਦਾ ਜਾਇਜ਼ ਜਿਹਾ ਭਾਅ ਕਰਕੇ ਆਪਾਂ ਦੇ ਦੇਣੀ ਆ, ਬਿਲਕੁਲ ਛੋਟਾ ਰੇਟ ਤੋਕੜਾਂ ਵਾਲਾ,
20 ਦਿਨ। ਠੀਕ ਹੈ, ਠੀਕ ਠੀਕ। ਕਿੰਨਾ ਚਿਰ ਖੜਦੀ ਕਹਿੰਦੇ?
20 ਦਿਨ।
20 ਦਿਨ ਖੜਦੀ ਝੋਟੀ।
ਹਾਂਜੀ,
ਝੋਟੀ ਜ਼ਿਆਦਾ ਚੰਗੀ ਆ, ਵੇਖੋ ਦੂਜਾ ਸੂਆ, ਸਾਂਭ ਲੇ ਤੇ ਜ਼ਿਆਦਾ ਚੰਗੀ।
ਸਿੰਘ ਕੁਆਲਿਟੀ ਬਹੁਤ ਚੰਗੀ।
ਰੇਟ ਵੀ ਕਹਿੰਦੇ ਜਾਇਜ਼ ਹੀ ਕਰਨਾ ਵਾ।
ਤੇ ਇਹਦਾ ਕੀ ਕਰਨਾ ਹੈ?
ਇਹਦਾ ਦੇਣ ਵਾਲਾ ਜਿਹੜਾ 75,000 ਦੀ ਦੇ ਦੇਣੀ ਹੈ।
75,000?
ਹਾਂਜੀ।
70 ਦੀ ਕਰ ਦਈਏ ਕਿ?
ਦੇ ਦਾਂਗੇ ਬਾਠ ਸਾਹਿਬ।
ਠੀਕ ਹੈ, ਠੀਕ ਹੈ। ਉੱਧਰ ਖੜਨੀ ਤੇ?
ਹਾਂ, ਉਧਰ ਖੜਨੀ ਆ।
ਉਧਰ ਲੈ ਜਾਓ, ਇੱਕ ਝੋਟੀ ਉਧਰ ਵੀ ਤੁਹਾਨੂੰ ਵਿਖਾਉਣੇ ਆ।
ਉਹਦਾ ਵੀ ਬਿਲਕੁਲ ਜਾਇਜ਼ ਛੋਟਾ ਭਾਅ ਪਾ ਦੇਣਾ।
ਠੀਕ ਹੈ।
ਉਹ ਨਵਾਲਣ ਡਿਆ ਉਹ ਹੁਣ।
ਇਹ ਆਹ ਝੋਟੀ ਇੱਕ, ਇਹਨੂੰ ਐਨੂੰ ਕਰ ਦੋ ਜਾਂ ਇਹ ਕਿੱਦਾਂ ਗਾਣੀ ਵੀਰ ਜੀ?
ਇਹ ਭਾਜੀ 1.75 ਮਹੀਨੇ ਹੋ ਗਏ ਬਣੀ ਨੂੰ।
ਹਾਂਜੀ ਹਾਂਜੀ।
4 ਲੀਟਰ ਦੁੱਧ ਆ ਇਹਦੇ ਥੱਲੇ।
ਠੀਕ ਹੈ। ਵੇਖੋ ਕੱਦ ਵੇਖੋ ਕਿੱਡੀ ਵੱਡੀ ਆ।
ਹਾਂਜੀ, ਟਾਈਮ ਥੋੜੇ ਦਾ ਕਰਕੇ ਚੈੱਕ ਪਾਸ ਨਹੀਂ ਜੇ।
ਹਾਂਜੀ ਹਾਂਜੀ, ਨਾਲੇ ਗਰਮੀ ਹੈ ਨਾ, ਗਰਮੀ ਦੇ ਕਰਕੇ ਫਿਰ ਤੁਹਾਨੂੰ ਪਤਾ।
ਪੂਰੇ 1.75 ਮਹੀਨੇ। ਹਾਂਜੀ, ਗਰਮੀ ਦਾ ਕਰਕੇ। ਹਾਂ, 1.75 ਮਹੀਨੇ ਹੋ ਗਏ ਬਣੀ ਨੂੰ, ਸਵੇਰੇ ਹੀ ਝੋਟੀ ਆਈ ਆ।
ਹਾਂਜੀ।
ਬਹੁਤ ਚੰਗੀ ਆ, ਕੱਦ ਕਾਠ ਬਹੁਤ ਜ਼ਿਆਦਾ।
ਤੇ ਇਹਦਾ?
ਇਹਦਾ 62,000 ਰੁਪਇਆ ਦੇਣ ਵਾਲਾ ਜੀ।
ਦੇਣਾ 62,000 ਰੁਪਈਆ।
ਹਾਂਜੀ,
ਉਹਦੇ ਵਿੱਚ ਹੋਰ ਮਾਣ ਤਾਣ ਹੋਊਗਾ, ਹਾਂਜੀ ਹਾਂਜੀ, ਠੀਕ ਹੈ, ਠੀਕ।
ਛੋਟ ਕਰਾਂਗੇ ਪੰਜ।
ਤੇ ਆ ਜਾਓ, ਪਿੰਡ ਦੱਸ ਦਿਓ ਆਪਣਾ। ਇੱਥੋਂ ਦੱਸ ਦੇ, ਕੋਈ ਨਹੀਂ।
ਹਾਂਜੀ,
ਪਿੰਡ ਦੱਸ ਦੇ ਤੇ ਫੋਨ ਨੰਬਰ ਦੱਸ ਦੇ।
ਉਹ ਕੁੱਤਾ ਭੌਂਕਦਾ ਜੀ।
ਕੋਈ ਨਹੀਂ, ਕੋਈ ਨਹੀਂ।
ਪਿੰਡ ਅੱਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਬਲਾਕ ਤਰਸਿੱਕਾ ਜੀ। ਨਾਮ ਮੇਰਾ ਰਾਣਾ ਭਾਜੀ, ਫੋਨ ਨੰਬਰ 9779714340 ਜੀ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।